ਨਹੀਂ ਭੈਣੇ, ਤੈਨੂੰ ਤਾਂ ਨਹੀਂ, ਜਾਣਾ ਨਹੀਂ।
ਓਏ ਨਾ, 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 ਓਏ ਲੜਨਾ, ਓਏ ਲੜਨਾ ਨਹੀਂ, ਲੜ।
ਨੀ ਕੰਮ ਕਰਨ ਨੂੰ ਨਾਨੀ ਆਈ, ਨਾਨੀ ਆਈ, ਕੰਮ ਕੋਈ ਨਾ ਕੀਤਾ। ਨੀ ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ। ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ।
ਆ ਚੱਕ ਭੈਣੇ ਮਾਈਕ ਆਪਦਾ, ਮੈਂ ਨਹੀਂ।
ਨਹੀਂ ਭੈਣੇ, ਤੈਨੂੰ ਤਾਂ ਨਹੀਂ, ਬਾਬੂ ਦਾ ਡੱਟੂ ਠੇਲਾ, ਮੇਲੇ ਨੂੰ ਜਾਵੇ ਜੂਕਦਾ।
ਓਏ ਨਾ, ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੱਜਣੋ। ਸੋ ਬੇਬੇ ਤੇ ਨਾਨੀ ਹੋਣੀ ਦੋਵੇਂ ਜਾਣੇ ਆਪਸ 'ਚ ਹੌਲੀ ਹੌਲੀ ਆਪਦੀਆਂ ਗੱਲਾਂ ਬਾਤਾਂ ਕਰੀ ਜਾਂਦੀਆਂ ਨੇ। ਸੋ ਆਪਾਂ ਅੱਜ ਸੁਣਨਾ ਸਾਰਿਆਂ ਨੇ ਕਿ ਕਿਹੜੀਆਂ ਗੱਲਾਂ ਬਾਤਾਂ, ਜਦੋਂ ਇਹ ਨਾਨੀ ਤੇ ਬੇਬੇ ਇਕੱਠੇ ਹੁੰਦੇ ਆ ਨਾ ਦੋਵੇਂ ਜਾਣੇ, ਬੜੀਆਂ ਸੋਹਣੀਆਂ, ਬੜੀਆਂ ਪਿਆਰੀਆਂ ਗੱਲਾਂ ਸੁਣਨ ਨੂੰ ਮਿਲਦੀਆਂ।
ਕੈਮਰੇ ਅੱਗੇ ਨਹੀਂ ਕਰਦੇ।
ਹਾਂ, ਕੈਮਰੇ ਅੱਗੇ ਸੰਗ ਜਾਂਦੇ ਆ ਕਿ ਭੈਣ ਜੀ ਪਹਿਲਾਂ ਇੱਦਾਂ ਸੀ। ਇੱਕ ਮਿੰਟ।
ਵੈਸੇ ਉਹਨਾਂ ਨੂੰ ਪਤਾ ਲੱਗੇਗਾ।
ਪਾਉਂਦੇ ਬਾਹਰ ਜਾਂਦੇ ਸੀ ਖੇਤਾਂ 'ਚ ਤੇ ਪੀਂਘਾਂ ਪਾਉਣੀਆਂ ਤੇ ਝੂਟਣੀਆਂ। ਮੇਰੇ ਪੈਰ ਦਾ ਮਾਸ ਪਾਟਿਆ, ਉੱਤੋਂ ਟੁੱਟ ਗਈ ਸੀ ਲਾਸ। ਅੱਗੇ ਲਾਸਾਂ ਮਾਂ ਪਿਓ ਵੱਟ ਦਿੰਦਾ ਸੀਗਾ, ਆਖਣਾ ਵੀ ਪੀਂਘਾਂ ਪਾਉਣੀਆਂ ਕੁੜੀਆਂ ਨੇ ਸਾਉਣ ਦੇ ਵਿੱਚ, ਤੇ ਤੀਆਂ ਲਾਉਣ ਜਾਣੀਆਂ ਕੁੜੀਆਂ ਨੇ, ਸਾਰੀਆਂ ਨੇ ਆ ਜਾਣਾ ਤੇ ਆਣ ਕੇ ਤੀਆਂ ਲਾਉਣੀਆਂ। ਹੁਣ ਤਾਂ ਰਿਵਾਜ ਹੀ ਹਟ ਗਿਆ, ਨਾ ਤਾਂ ਕੁੜੀਆਂ ਦਾ ਹੀ ਸਰਦਾ ਘਰੇ। ਇੱਕ ਮੇਰੇ ਬੱਚੇ ਨੂੰ ਛੁੱਟੀ ਨਹੀਂ, ਮੇਰੇ ਬੱਚੇ ਨੂੰ ਆਹ ਕੁਛ ਆ, ਮੇਰੇ ਬੱਚੇ ਨੂੰ ਆਹ ਕੁਛ ਆ। ਹਾਂ, ਹੁਣ ਜ਼ਮਾਨਾ ਹੋਰ ਆ ਗਿਆ।
ਅੱਗੇ ਪਤਾ ਕੀ ਹੁੰਦਾ ਸੀ ਭੈਣ ਜੀ, ਅਸੀਂ ਨਾ ਦੁਪਹਿਰੇ ਦੁਪਹਿਰੇ ਸਾਡੇ ਵੀ ਬਾਪੂ ਜੀ ਨੇ ਸੌਂ ਜਾਣਾ, ਜਦੋਂ ਆਪਣਾ ਕਣਕ ਕੱਢ ਕੇ ਹਟਦੇ ਸੀਗੇ।
ਆਹੋ, ਵਿਹਲੇ ਹੋ ਜਾਂਦੇ।
ਉਹਨਾਂ ਨੇ ਲੱਜਾਂ ਨਹੀਂ ਸੀ ਤੁਸੀਂ ਲਾਸਾਂ ਕਹਿੰਦੇ ਹੋ, ਉਹਨਾਂ ਨੇ ਤੂੜੀ ਤੇ ਲੁਕੋ ਦੇਣੀਆਂ।
ਫੜੇ ਹੁੰਦੇ ਸੀ ਨਾ। ਆਹੋ, ਅਸੀਂ ਲਾਸਾਂ ਆਂਹਦੇ ਹੁੰਦੇ ਸੀ।
ਹਾਂ, ਤੂੜੀ ਤੇ ਲੁਕੋ, ਮੇਰੀਆਂ ਸਹੇਲੀਆਂ ਨੇ ਆ ਜਾਣਾ ਦੁਪਹਿਰੇ ਦੁਪਹਿਰੇ ਸਾਉਣ ਦੇ ਮਹੀਨੇ, ਛੋਟੇ ਛੋਟੇ, ਮਤਲਬ ਜ਼ਿਆਦਾ ਪੜ੍ਹਦੀਆਂ ਸੀਗੀਆਂ। ਉਹਨਾਂ ਨੇ ਕਹਿਣਾ ਵੀ ਆ ਜਾ ਹੁਣ ਆਪਾਂ ਪੀਂਘ।
ਹਾਂ, ਆਪਾਂ ਝੂਟੀਏ। ਤੇ ਉਹ ਅਸੀਂ ਨਾ ਬਸ ਨਾਲ ਮੇਰੀਆਂ ਸਹੇਲੀਆਂ ਨੇ ਲੱਗਣਾ, ਬਾਪੂ ਮੇਰੇ ਨੇ ਸੌਂ ਜਾਣਾ ਤੇ ਅਸੀਂ ਲਾਹ ਲਿਆਉਣੀ, ਲਾਹ ਲੈਣਾ। ਹਾਂ, ਤੇ ਰੁੱਖ ਸਾਡੇ ਬੂਹੇ ਦੇ ਮੂਹਰੇ ਬਹੁਤ ਹੁੰਦੇ ਸੀ।
ਇੱਕ ਅੱਗੇ ਭੈਣ ਜੀ ਜਿਹੜੀਆਂ ਲਾਸਾਂ ਹੁੰਦੀਆਂ ਸੀ ਨਾ, ਉਹ ਵੱਡੇ ਬੰਦੇ ਖਿੱਚਦੇ ਹੁੰਦੇ ਸੀ ਲਾਸਾਂ, ਮੈਨੂੰ ਪਤਾ ਨਹੀਂ ਅੱਗੇ ਖਿੱਚਦੇ ਸੀ ਕਿ ਨਹੀਂ। ਠੱਠੇ ਤਾਂ ਇੰਨੀ ਲਾਸਾਂ ਖਿੱਚਦੇ ਸੀ ਨਾ, ਆਪਸ ਵਿੱਚ ਬੰਦੇ ਇਕੱਠੇ ਹੋ ਕੇ।
ਖਿੱਚਣੀਆਂ ਬੰਦਿਆਂ ਨੇ।
ਪੂਰੀਆਂ ਆਪਸ 'ਚ ਗੱਲਾਂ ਬਾਤਾਂ ਚੱਲ ਰਹੀਆਂ।
20 ਲੰਮੀ, ਹੁਣ ਕਿਹਨੂੰ ਬੋਲੀ ਆਉਂਦੀ ਆ?
ਮੈਨੂੰ ਆਉਂਦੀਆਂ ਨੇ, ਮੈਨੂੰ ਤਾਂ ਆਉਂਦੀਆਂ ਨੇ ਭੈਣ ਜੀ, ਤੈਨੂੰ ਵੀ ਬਥੇਰੀਆਂ ਆਉਂਦੀਆਂ ਨੇ, ਤੂੰ ਕਹਿੰਦੀ ਹੁਣ ਕਿਹਨੂੰ ਨਹੀਂ ਬੋਲੀ ਆਉਂਦੀ? ਆਪਾਂ ਤਾਂ ਬਥੇਰੀਆਂ ਆਉਂਦੀਆਂ ਨੇ।
ਪੁਰਾਣੀਆਂ ਹੀ ਆਉਂਦੀਆਂ, ਨਵੀਆਂ ਨਹੀਂ ਨਾ ਆਉਂਦੀਆਂ।
ਉਹ ਪੁਰਾਣੀਆਂ ਬੋਲੀਆਂ 'ਚ ਰਾਜ ਸੀ, ਨਵੀਆਂ ਤਾਂ ਹੁਣ ਡੀਜੇ ਤੇ ਲਾ ਕੇ ਡੀਜੇ ਤੇ ਲੱਗ ਜਾਂਦੀਆਂ ਨੇ ਨੱਚਣ, ਉਹ ਕੋਈ ਬੋਲੀਆਂ ਥੋੜ੍ਹੀ ਆ। ਅੱਗੇ ਬੋਲੀਆਂ ਦੇ ਵਿੱਚ ਕੋਈ ਰਾਜ ਸੀਗਾ।
ਅੱਗੇ ਫੱਬਦੀਆਂ ਸੀ ਬੋਲੀਆਂ।
ਹਾਂ, ਹੁਣ ਤਾਂ ਵੀ ਐਂ ਚੱਕਦੀਆਂ ਸੀ, ਹਾਂ, ਪਤਾ ਲੱਗਦਾ ਸੀਗਾ।
ਗਿੱਧਾ ਪੈਂਦਾ।
ਧਰਤੀ ਹਿਲਦੀ ਹੁੰਦੀ ਸੀ। ਹੁਣ ਤਾਂ ਐਂ ਉੱਥੇ ਹੀ ਪੈਰ ਜਿਹਾ ਮਾਰ ਕੇ ਡਾਂਸ ਜਿਹਾ ਕਰਦੀਆਂ।
ਨੱਚਾ ਲੁਧਿਆਣੇ, ਪਟਿਆਲਾ ਖੜ ਖੜ ਵੇਖ।
ਦੀ ਗਾਉਣ ਵਾਲੇ ਦਾ ਗਾਣਾ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਗਾਣਾ ਨੀ। ਅੱਖ ਤੇਰੀ ਲੋਹ ਵਰਗੀ, ਕੀ ਸੁਰਮੇ ਦਾ ਪਾਉਣਾ ਨੀ, ਅੱਖ ਤੇਰੀ ਲੋਹ ਵਰਗੀ, ਕੀ ਸੁਰਮੇ ਦਾ ਪਾਉਣਾ।
ਚਿੱਟੇ ਤੇਰੇ ਦੰਦ ਵੇ ਸੁਨਹਿਰੀ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ।
ਆ ਵਾਹ ਜੀ ਵਾਹ।
ਤੇ ਤੇਰੇ ਦੰਦ ਵਿੱਚ ਸੋਨੇ ਦੀਆਂ ਮੇਖਾਂ, ਹਰ ਵਾਰੀ ਤੈਨੂੰ ਵੇ ਮੈਂ ਕੁੰਡ ਵਿੱਚ ਦੇਖਾਂ, ਹਰ ਵਾਰੀ ਤੈਨੂੰ ਵੇ ਮੈਂ ਕੁੰਡ ਵਿੱਚ ਦੇਖਾਂ।
ਉਧਰ ਵੀਡੀਓ ਬੰਦ ਹੈ, ਉਧਰ ਵੇਖ ਕੇ। ਚਲੋ, ਚਲੋ, ਚਲੋ।
ਮੇਰਾ ਪੱਟ ਦਾ ਲੱਛਾ ਪਟਵਾਰੀ, ਧੁੱਪੇ ਨੀ ਜ਼ਮੀਨ ਕੱਛਦਾ। ਮੇਰਾ ਪੱਟ ਦਾ ਲੱਛਾ ਪਟਵਾਰੀ, ਧੁੱਪੇ ਨੀ ਜ਼ਮੀਨ ਕੱਛਦਾ।
ਮੇਰਾ ਪੱਟ ਦਾ ਲੱਛਾ ਨੀ ਪਟਵਾਰੀ, ਟਿੱਬਿਆਂ ਦੀ ਭੋਏਂ ਮਿਣਦਾ। ਮੇਰਾ ਪੱਟ ਦਾ ਲੱਛਾ ਨੀ ਪਟਵਾਰੀ, ਟਿੱਬਿਆਂ ਦੀ ਭੋਏਂ ਮਿਣਦਾ।
ਲਓ ਜੀ।
ਜੇ ਤੂੰ ਬੈਠ ਕਿੱਕਰਾਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕੋ, ਰੁਕੋ। ਤੁਹਾਡਾ ਕੰਪੀਟੀਸ਼ਨ ਨਾ ਕਰਾ ਦਈਏ, ਹੈਂ?
ਕਰਾ ਦੋ।
ਹੈਂ?
ਕਰਾ ਦੋ।
ਬੇਬੇ, ਕੰਪੀਟੀਸ਼ਨ ਕਰਾ ਦਈਏ ਨਾਨੀ ਨਾਲ?
ਕਰਾ ਦਿਓ, ਕਰਾ ਦਿਓ, ਕਰਾ।
ਲੱਗ ਜੇ ਪਤਾ ਕਿ ਅੱਜ ਕੌਣ।
ਕਰਾਓ, ਕਰਾਓ।
ਸਹਿਮਤ ਹੋ?
ਚੱਲ, ਸਹਿਮਤ ਹੀ ਆਂ।
ਸਹਿਮਤ ਹੋ? ਪਰ ਕੰਪੀਟੀਸ਼ਨ ਦੇ ਸੱਜਣੋ ਰੂਲ ਨੇ ਕਿ 10 ਸੈਕਿੰਡ ਦੇ ਵਿੱਚ ਬੋਲੀ ਪਾਉਣੀ ਆ। ਜਿਹੜਾ 10 ਸੈਕਿੰਡ ਤੋਂ ਵੱਧ ਟਾਈਮ ਲੈ ਗਿਆ, ਉਹ ਹਾਰ ਗਿਆ ਮੰਨਿਆ ਜਾਊਗਾ। ਅੱਜ ਪਤਾ ਲੱਗੂ ਨਾਨੀ ਨੂੰ ਵੱਧ ਬੋਲੀਆਂ ਆਉਂਦੀਆਂ ਕਿ ਬੇਬੇ। ਨਾਨੀ ਜੀ, ਵੈਸੇ ਨਾਰਮਲ ਆ, ਘਬਰਾਉਣਾ ਨਹੀਂ, ਠੀਕ ਆ? ਠੀਕ ਆ ਬੇਬੇ, ਚਲੋ ਸ਼ੁਰੂ ਕਰੇਂਗੇ, ਸ਼ੁਰੂ ਕਰ।
ਦੰਦ ਦੀਏ ਪੀੜੇ, ਜਾੜ ਦੀਏ ਪੀੜੇ, ਮਾਹੀ ਤੂੰ ਤਾਂ ਮੇਰੇ ਕੁੜਤੀ ਦੇ ਬੀੜੇ, ਮਾਹੀ ਤੂੰ ਮੇਰੀ ਕੁੜਤੀ ਦੇ ਬੀੜੇ।
ਜੇ ਕੁੜੀਏ ਤੈਨੂੰ ਨੱਚਣਾ ਨੀ ਆਉਂਦਾ, ਜੇ ਕੁੜੀਏ ਨੀ ਤੈਨੂੰ ਨੱਚਣਾ ਨੀ ਆਉਂਦਾ, ਡਿੱਗ ਪਾ ਸਾਡੇ ਚਰਨੀਂ, ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ।
ਨੀ ਦਾਲ ਉਬਲ ਕੇ ਚੁੱਲ੍ਹੇ 'ਚ ਪੈ ਗਈ, ਰੋਟੀ ਕਾਹਦੇ ਨਾਲ ਖਾਈਏ ਘਰ ਦੇ ਫੋੜ ਬਿਨਾਂ। ਚੜ੍ਹ ਕੇ ਕਦੇ ਤੇ ਜਾਈਏ ਨੀ ਘਰ ਦੇ ਫੋੜ ਬਿਨਾਂ, ਚੜ੍ਹ ਕੇ ਕਦੇ ਤੇ ਜਾਈਏ ਨੀ ਘਰ ਦੇ ਫੋੜ ਬਿਨਾਂ।
ਮਾਰ ਦਿਆ ਕਰੋ ਹੱਥ ਹੁੱਥ ਜੇ।
ਗਿੱਲੀਆਂ ਕੋਠਿਆਂ ਨੂੰ ਸੱਸੇ ਲਾਉਨੀ ਆਂ ਨੀ ਪੌੜੀਆਂ, ਗਿੱਲਿਆਂ ਕੋਠਿਆਂ ਨੂੰ ਸੱਸੇ ਲਾਉਨੀ ਆਂ ਨੀ ਪੌੜੀਆਂ, ਪੁੱਤ ਨੀ ਪਿਆਰੇ ਨੋਹਾਂ ਫੀਮ ਨਾਲੋਂ ਕੌੜੀਆਂ, ਪੁੱਤ ਨੀ ਪਿਆਰੇ ਨੋਹਾਂ ਫੀਮ ਨਾਲੋਂ ਕੌੜੀਆਂ।
ਨੀਲੇ ਘੋੜੇ ਵਾਲਿਆ ਤੇ ਸਭ ਕੁਛ ਨੀਲੋ ਨੀਲ। ਨੀਲ ਵਿਚਾਰਾ ਕੀ ਕਰੇ ਤੇਰੇ ਝੂਠੇ ਪੈਣ ਵਕੀਲ, ਰਾਂਝਣਾ ਮੋੜੀਂ ਵੇ ਰੁੱਸੀ ਜਾਂਦੀ ਹੀਰ, ਰਾਂਝਣਾ ਮੋੜੀਂ ਵੇ ਰੁੱਸੀ ਜਾਂਦੀ ਹੀਰ ਰਾਂਝਣਾ।
ਨੀਲੇ ਘੋੜੇ ਵਾਲਿਆ ਤੇਰਾ ਸਭ ਕੁਛ ਨੀਲੋ ਨੀਲ।
ਆਏ ਹਾਏ।
ਨੀਲ ਵਿਚਾਰਾ ਕੀ ਕਰੇ ਜਿਹਨੂੰ ਝੂਠੇ ਪਏ ਵਕੀਲ, ਰਾਂਝਣਾ ਮੋੜੀਂ ਓਏ, ਰਾਂਝਾ ਹੋਇਆ ਫਕੀਰ ਹੀਰੀਏ ਮੋੜੀਂ ਨੀ, ਰਾਂਝਾ ਹੋਇਆ ਫਕੀਰ ਹੀਰੀਏ ਮੋੜੀਂ ਨੀ, ਰਾਂਝਾ ਹੋਇਆ ਫਕੀਰ ਹੀਰੀਏ ਮੋੜੀਂ ਨੀ, ਰਾਂਝਾ ਹੋਇਆ ਫਕੀਰ।
ਸੱਸੇ ਤੇਰਾ ਪੁੱਤ ਨੇ, ਨਨਾਣੇ ਤੇਰਾ ਵੀਰ, ਬੰਬਲੇ ਦਾੜੇ ਹੋਇਆ ਨੀ ਫਕੀਰ, ਬੰਬਲੇ ਦਾੜੇ ਹੋਇਆ ਨੀ ਫਕੀਰ।
ਪੁੱਤਾਂ ਵਾਲਾ ਜੇਠ, ਧੀਆਂ ਵਾਲਾ ਜੇਠ, ਆ ਗਿਆ ਨੀ ਸੁਹਾਗੇ ਹੇਠ, ਆ ਗਿਆ ਨੀ ਸੁਹਾਗੇ ਹੇਠ।
ਹਾਏ ਹਾਏ।
ਧੀਆਂ ਵਾਲਾ ਜੇਠ, ਪੁੱਤਾਂ ਵਾਲਾ
2 ਸੈਕਿੰਡ ਵੀ ਨਹੀਂ ਪੈਣ ਦਿੰਦੇ।
ਮੈਨੂੰ ਆਂਹਦਾ ਨੀ ਤੂੰ ਮੇਰੇ ਵੱਲ ਵੇਖ, ਮੈਨੂੰ ਆਂਹਦਾ ਨੀ ਤੂੰ ਮੇਰੇ ਵੱਲ ਵੇਖ।
ਪੁੱਤਾਂ ਵਾਲਾ ਜੇਠ, ਧੀਆਂ ਵਾਲਾ ਜੇਠ, ਮੈਨੂੰ ਕਹਿੰਦਾ ਲੈ ਲਾ ਮੇਰਾ ਖੇਸ, ਮੈਨੂੰ ਕਹਿੰਦਾ ਲੈ ਲਾ ਮੇਰਾ ਖੇਸ।
ਵਾਹ ਜੀ ਵਾਹ। ਇੱਕ।
ਹਰਨਾ ਬਾਗੀ ਚਰਨਾ ਵੇ ਸਿੰਘਾਂ ਤੇਰਿਆਂ ਤੇ ਕੁਛ ਲਿਖਿਆ। ਤਿੱਤਰ ਮੋਰ ਮਗਰਾਈਆਂ ਵੇ ਮਾਸ ਮਾਸ ਤੇਰਾ ਕੁੱਤਿਆਂ ਨੇ ਖਾ ਲਿਆ।
ਆਏ ਹਾਏ।
ਹੱਡੀਆਂ ਰੇਤ ਰਲਾਈਆਂ, ਹੁਣ ਨਾ ਸਿਆਣਦੀਆਂ ਦਿਓਰਾਂ ਨੂੰ ਭਰਜਾਈਆਂ ਨੀ, ਹੁਣ ਨਾ ਸਿਆਣਦੀਆਂ ਦਿਓਰਾਂ ਨੂੰ ਭਰਜਾਈਆਂ।
ਨੀ ਮਾਵਾਂ ਦੇ ਪੁੱਤ ਸਾਧੂ ਹੋ ਗਏ।
ਆਏ ਹਾਏ।
ਖੈਰਪੁਰ ਜੱਟਾਂ ਰਖਾਈਆਂ, ਨੀ ਬਗਲੀ ਪਾ ਕੇ ਮੰਗਣ ਚੜ੍ਹ ਗਏ।
ਓਏ ਹੋਏ।
ਖੈਰ ਨਾ ਪਾਉਂਦੀਆਂ ਮਾਈਆਂ ਚੰਦਰੇ ਦਿਓਰਾ ਤੂੰ, ਐਵੇਂ ਤੂਮਤਾਂ ਲਾਈਆਂ ਚੰਦਰੇ ਦਿਓਰਾ ਤੂੰ, ਐਵੇਂ ਤੂਮਤਾਂ ਲਾਈਆਂ ਚੰਦਰੇ ਦਿਓਰਾ ਤੂੰ।
ਨੀ ਘਰ ਨੀ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੀਆਂ ਨਿਆਈਆਂ, ਨੀ ਜੱਟਾਂ ਦੇ ਪੁੱਤ ਸਾਧੂ ਹੋ ਗਏ।
ਆਏ ਹਾਏ।
ਨੀ ਖੈਰ ਨਾ ਪਾਉਂਦੀਆਂ ਮਾਈਆਂ, ਨੀ ਖੂਹ ਤੇ ਬਹਿ ਕੇ ਬੀਨ ਵਜਾਈ। ਚੁੜਕੀ ਚੁੜਕੀ ਲਿਆਈਆਂ ਵੇ ਬਗਲੀ ਪਾੜ ਸਿੱਟਾਂ, ਘਰ ਘਰ ਗੱਲਾਂ ਕਰਾਈਆਂ ਵੇ ਬਗਲੀ ਪਾੜ ਸਿੱਟਾਂ, ਘਰ ਘਰ ਗੱਲਾਂ ਕਰਾਈਆਂ ਵੇ ਬਗਲੀ ਪਾੜ ਸਿੱਟਾਂ।
ਘਰ ਨੀ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ, ਨੀ ਬਗਲੀ ਪਾ ਕੇ ਮੰਗਣ ਚੜ੍ਹ ਗਏ।
ਓਏ ਹੋਏ।
ਖੈਰ ਨਾ ਪਾਉਂਦੀਆਂ ਮਾਈਆਂ ਡਿੱਗਦੇ ਪੂਰਨ ਨੂੰ, ਪਰੀਆਂ ਬੋਚਣ ਆਈਆਂ ਡਿੱਗਦੇ ਪੂਰਨ ਨੂੰ, ਪਰੀਆਂ ਬੋਚਣ ਆਈਆਂ ਨੀ ਡਿੱਗਦੇ ਪੂਰਨ ਨੂੰ।
ਨੀ ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਸੀਨੇ ਛੁਰੀ ਚਲਾਈ।
ਲੈ।
ਨੀ ਸੀਤਾ ਰਾਵਣ ਨੇ ਚੱਕ ਝੋਲੇ ਵਿੱਚ ਪਾਈ, ਨੀ ਸੀਤਾ ਰਾਵਣ ਨੇ ਚੱਕ ਝੋਲੇ ਵਿੱਚ ਪਾਈ, ਨੀ ਸੀਤਾ ਰਾਵਣ ਨੇ।
ਵੇ ਲਿਆ ਦਿਓਰਾ ਤੇਰਾ ਕੁੜਤਾ ਧੋ ਦਾਂ, ਲਿਆ ਦਿਓਰਾ ਤੇਰਾ ਕੁੜਤਾ ਧੋ ਦਾਂ।
ਆਏ ਹਾਏ।
ਦੇ ਦਾਂ ਰੰਗ ਗੁਲਾਬੀ ਨੀ ਵਿੱਚ ਭਰਜਾਈਆਂ ਦੇ, ਫਿਰਦਾ ਦਿਓਰ ਸ਼ਰਾਬੀ ਨੀ ਵਿੱਚ ਭਰਜਾਈਆਂ ਦੇ, ਫਿਰਦਾ ਦਿਓਰ ਸ਼ਰਾਬੀ ਵਿੱਚ ਭਰਜਾਈਆਂ ਦੇ।
ਇੱਕ, ਦੋ, ਤਿੰਨ।
ਵੇ ਲਿਆ ਦਿਓਰਾ, ਲਿਆ ਦਿਓਰਾ ਮੈਂ।
ਨਹੀਂ, ਨਹੀਂ, ਬੇਬੇ ਦੀ ਵਾਰੀ ਆ। ਚਾਰ, ਪੰਜ।
ਬੋਲੀਆਂ ਦਾ ਕੀ ਪਾਉਣਾ, ਜਿਹੜਾ ਮਗਜ਼ ਖਪਾਉਣਾ। ਗਾਵੋ ਗੁਰਬਾਣੀ ਜਿਹਨੇ ਪਾਰ ਲੰਘਾਉਣਾ, ਗਾਵੋ ਗੁਰਬਾਣੀ ਜਿਹਨੇ ਪਾਰ ਲੰਘਾਉਣਾ।
ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੇਂਦਾ, ਨਿੱਕੀ ਨਿੱਕੀ ਕਣੀ ਦਾ
ਇੱਧਰ ਨਹੀਂ ਦੱਬਦੇ ਨਾਨੀ ਜੀ।
ਢਹਿ ਗਿਆ ਛੜੇ ਦਾ ਕੋਠਾ, ਛੜਿਆ ਨਾ ਰੋਵੇ। ਤੇਰਾ ਭਰਿਆ ਜਹਾਜ਼ ਖਲੋਤਾ, ਨਕਰੋ ਐਂ ਤੁਰਦੀ ਜਿਵੇਂ ਬੋਤਾ।
ਤੁਰਦਾ ਸੜਕ ਤੇ
ਅੱਖੀਆਂ ਮਾਰ ਗਿਆ ਜੈਲਦਾਰ ਦਾ ਪੋਤਾ, ਅੱਖੀਆਂ ਮਾਰ ਗਿਆ ਜੈਲਦਾਰ ਦਾ ਪੋਤਾ, ਅੱਖੀਆਂ ਮਾਰ ਗਿਆ।
ਲੰਮੀ ਹੋਵਾਂ ਵੇ ਬੋਲੀ ਪਾਵਾਂ ਲਲਕਾਰ ਕੇ, ਰਹਿ ਗਈ ਮਧਰੀ ਵੇ ਬੋਲੀ ਪੈਂਦੀ ਨਾ ਸਵਾਰ ਕੇ, ਰਹਿ ਗਈ ਮਧਰੀ ਨੀ ਬੋਲੀ ਪੈਂਦੀ ਨਾ ਸਵਾਰ ਕੇ।
ਲੰਬੀ ਹੋਵਾਂ ਨੀ ਬੋਲੀ ਪਾਵਾਂ ਲਲਕਾਰ ਕੇ, ਮਧਰੇ ਬੰਦੇ ਨੀ ਜਿੰਦ ਰੱਖਦੇ ਸੰਭਾਲ ਕੇ।
ਰਾਹ ਤੇ ਤੇਰੀ ਭੱਠੀ ਚੋਰੀਏ ਭੁੰਨ ਬੱਕਰਾਂ ਦੇ ਦਾਣੇ, ਨੀ ਮਗਰੋਂ ਦੇ ਪਹਿਲਾਂ ਭੁੰਨਦੀ।
ਹਾਏ ਹਾਏ।
ਸਾਡੇ ਬੁੱਢ ਪੁਰਾਣੇ, ਨੀ ਮਾਰਾਂ ਅੱਡੀ ਢਾਹ ਦਿਆਂ ਭੱਠੀ, ਰੇਤ ਰਲਾ ਦਿਆਂ ਦਾਣੇ। ਟੁੱਟੀਆਂ ਨਬਜ਼ਾਂ ਤੋਂ ਬਹਿੰਦਾ ਪੈਂਦ ਸਰ੍ਹਾਣੇ, ਨੀ ਟੁੱਟੀਆਂ ਨਬਜ਼ਾਂ ਤੋਂ ਬਹਿੰਦਾ ਪੈਂਦ ਸਰ੍ਹਾਣੇ, ਨੀ ਟੁੱਟੀਆਂ ਨਬਜ਼ਾਂ ਤੋਂ।
ਨੀ ਰਸਤੇ ਤੇ ਤੇਰੀ ਭੱਠੀ ਨੀ ਚੋਰੀਏ, ਰਸਤੇ ਤੇ ਤੇਰੀ ਭੱਠੀ ਨੀ ਚੋਰੀਏ, ਭੁੰਨ ਮਿੱਤਰਾਂ ਦੇ ਦਾਣੇ। ਨੀ ਆਵਣ ਜਾਵਣ ਕਰਦੇ ਗੱਲਾਂ, ਅੱਡੀ ਮਾਰ ਕੇ ਢਾਹ ਦਿਆਂ ਭੱਠੀ, ਰੇਤ ਰਲਾ ਦਿਆਂ ਦਾਣੇ। ਕੈਦਾਂ ਉਮਰ ਦੀਆਂ
ਕੰਥ ਜਿਨ੍ਹਾਂ ਦੇ ਨਿਆਣੇ, ਨੀ ਕੈਦਾਂ ਉਮਰ ਦੀਆਂ ਕੰਥ ਜਿਨ੍ਹਾਂ ਦੇ ਨਿਆਣੇ, ਨੀ ਕੈਦਾਂ ਉਮਰ ਦੀਆਂ।
ਚਲੋ ਆਪਣੀ ਵਾਰੀ।
ਵੇ ਆਉਣ ਨੇਰੀਆਂ, ਵੇ ਜਾਣ ਨੇਰੀਆਂ, ਵੇ ਕਬੂਤਰ ਬਣ ਕੇ ਪਾ ਫੇਰੀਆਂ, ਵੇ ਕਬੂਤਰ ਬਣ ਕੇ ਪਾ ਫੇਰੀਆਂ।
ਘਰ ਨੀ ਜਿਨ੍ਹਾਂ ਦੇ ਕੋਲੋ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ, ਨੀ ਨਿਆਈਆਂ ਦੇ ਵਿੱਚ ਬਣੇ ਗਡਾਲੇ।
ਆਏ ਹੋਏ।
ਗੱਲਾਂ ਕਰਨ ਪਰਾਈਆਂ ਸੋਹਣੇ ਬਾਬਲ ਨੂੰ, ਲੋਕੀ ਦੇਣ ਵਧਾਈਆਂ
ਸੋਹਣੇ ਬਾਬਲ ਨੂੰ।
ਲੋਕੀ ਦੇਣ ਬਾਬਲ ਨੂੰ, ਲੋਕੀ ਦੇਣ ਵਧਾਈਆਂ ਸੋਹਣੇ ਬਾਬਲ ਨੂੰ।
ਹੈਲਪ ਵੀ ਕਰ ਰਹੇ ਆ ਇੱਕ ਦੂਸਰੇ ਦੀ।
ਜਾ ਨੀ ਕੁੜੀਏ ਪੱਤਾ ਤੋੜ ਲਿਆ ਟਾਹਣੀ ਨੂੰ ਹੱਥ ਪਾ ਕੇ, ਨੀ ਟਾਹਣੀ ਤਾਂ ਤੇਰੀ ਸਿਖਰੋਂ ਟੁੱਟ ਗਈ, ਨੀ ਬਹਿ ਗਈ ਟੰਗ ਤੜਾ ਕੇ। ਨੀ ਮਾਪਿਆਂ ਤੇਰਿਆਂ ਨੂੰ ਹੋਈਆਂ ਖਬਰਾਂ, ਨੀ ਬਹਿ ਗਏ ਢੇਰੀ ਢਾਹ ਕੇ। ਨੀ ਮਾਪਿਆਂ ਤੇਰੇ, ਨੀ ਯਾਰਾਂ ਤੇਰਿਆਂ ਨੂੰ ਹੋਈਆਂ ਖਬਰਾਂ, ਲਿਆਏ ਕਾਰ ਕਰਾ ਕੇ, ਚੱਕ ਲਈ ਮਿੱਤਰਾਂ ਨੇ ਟੇਪ ਰਿਕਾਰਡ ਬਣਾ ਕੇ, ਨੀ ਚੱਕ ਲਈ ਮਿੱਤਰਾਂ ਨੇ ਟੇਪ ਰਿਕਾਰਡ ਬਣਾ ਕੇ, ਨੀ ਚੱਕ ਲਈ ਮਿੱਤਰਾਂ ਨੇ।
ਨੀ ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ, ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ।
ਆਏ ਹਾਏ।
ਚੌਥੇ ਦਿਨ ਮਰ ਜਾਂਦੀ, ਨੀ ਸਿਵਿਆਂ 'ਚ ਜਾ ਕੇ ਲਾ ਕਾ ਲਾਂਬੂ।
ਓਏ ਹੋਏ।
ਅੰਗ ਗਿਰਦੀਆਂ ਖਾਂਦੀ ਮੱਚ ਗਈ ਸ਼ਾਮ ਕੁਰੇ, ਬਾਂਹ ਨਾ ਭੋਰਦੀ ਜਾਂਦੀ ਮੱਚ ਗਈ ਸ਼ਾਮ ਕੁਰੇ, ਬਾਂਹ ਨਾ ਭੋਰਦੀ ਜਾਂਦੀ ਮੱਚ ਗਈ ਸ਼ਾਮ ਕੁਰੇ।
ਨੀ ਤਿੰਨਾਂ ਦਿਨਾਂ ਦੀ ਪਈ ਸੀ ਮੱਖਣੀ, ਖਾ ਗਿਆ ਟੁੱਕ ਤੇ ਧਰ ਕੇ ਨੌਕਰ ਉੱਠ ਜਾਵੇ, ਕਾਣੇ ਬੋਕ ਤੇ ਚੜ੍ਹ ਕੇ ਨੌਕਰ ਉੱਠ ਜਾਵੇ, ਕਾਣੇ ਬੋਕ ਤੇ ਚੜ੍ਹ ਕੇ ਨੌਕਰ ਉੱਠ ਜਾਵੇ।
ਨੀ ਤਿੰਨਾਂ ਦਿਨਾਂ ਦੀ ਤਿੰਨ ਸੇਰ ਮੱਖਣੀ, ਤਿੰਨਾਂ ਦਿਨਾਂ ਦੀ ਤਿੰਨ ਸੇਰ ਮੱਖਣੀ, ਖਾ ਗਿਆ ਟੁੱਕ ਤੇ ਧਰ ਕੇ, ਨੀ ਲੋਕੀ ਕਹਿੰਦੇ ਕਮਲਾ ਕਮਲਾ।
ਆਏ ਹਾਏ।
ਮੈਂ ਲਿਆ ਸੀ ਮਰ ਕੇ।
ਅਸੀਂ ਸੇੜਿਆ ਮਰ ਕੇ ਫੁੱਲ ਵੇ ਗੁਲਾਬ ਦਿਆ।
ਆ ਨਦੀਆਂ ਤੇ ਤਰ ਕੇ ਫੁੱਲ ਵੇ ਗੁਲਾਬ ਦਿਆ,
ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਵਾਹ ਜੀ ਵਾਹ, ਕਿਆ ਬਾਤ ਹੈ।
ਨੀ ਤਾਇਆ ਚਾਚਾ ਵੇਖਣ ਚੜ੍ਹ ਗਿਆ, ਫੁੱਫੜ ਬਣਿਆ ਵਿਚੋਲਾ, ਨੀ 70 ਸਾਲ ਦਾ ਬੁੜ੍ਹਾ ਸੇੜਤਾ।
ਓਏ, ਬਹੁਤ ਮਾੜਾ ਹੋਇਆ।
ਅੱਖ ਵਿੱਚ ਉਹਦੇ ਫੋਲਾ, ਮਾਰੀ ਬੋਲਾਂ ਦੀ, ਧਰਤੀ ਖਾ ਗਈ ਡੋਲਾ, ਨੀ ਮਾਰ ਗਈ ਬੋਲਾਂ ਦੀ, ਧਰਤੀ ਖਾ ਗਈ ਡੋਲਾ।
ਮਾਪਿਓ ਵੇ ਜਿਹੜਾ ਬੱਲੜ ਸੇੜਿਆ, ਮਾਪਿਓ ਵੇ ਜਿਹੜਾ ਬੱਲੜ ਸੇੜਿਆ, ਪੁੱਠੇ ਤਵੇ ਤੋਂ ਕਾਲਾ ਵੇ, ਆਵਣ ਕੁੜੀਆਂ ਦੇਵਣ ਤਾਨੇ, ਆ ਤੇਰੇ ਘਰ ਵਾਲਾ।
ਨੀ ਤਾਨੇ ਦੀ ਮਾਰੀ।
ਮੈਨੂੰ ਐਂ ਲੱਗ ਜਾਂਦੇ ਜਿਉਂ ਆਰਨ ਵਿੱਚ ਫਾਲਾ, ਮੰਤਰ ਮੈਂ ਭੁੱਲ ਗਈ, ਨਾਗ ਛੇੜ ਕੇ ਕਾਲਾ, ਮੰਤਰ ਮੈਂ ਭੁੱਲ ਗਈ, ਨਾਗ ਛੇੜ ਕੇ ਮੰਤਰ ਮੈਂ ਭੁੱਲ ਗਈ, ਨਾਗ ਛੇੜ ਕੇ ਕਾਲਾ, ਮੰਤਰ ਮੈਂ ਭੁੱਲ ਗਈ।
ਸੱਸੇ ਨੀ ਸਮਝਾ ਲਾ ਪੁੱਤ ਨੀ, ਘਰ ਨੀ ਬਗਾਨੇ ਜਾਂਦਾ, ਨੀ ਘਰ ਦੀ ਸ਼ੱਕਰ ਬੂਰੇ ਵਰਗੀ।
ਆਏ ਹਾਏ।
ਨੀ ਗੁੜ ਚੋਰੀ ਦਾ ਖਾਂਦਾ, ਨੀ ਆਉਂਦੇ ਜਾਂਦੇ ਨੂੰ ਭੌਂਕਣ ਕੁੱਤੀਆਂ, ਮੇਰਾ ਕਾਲਜਾ ਧੜਕੇ ਵੇ ਅੱਖੀਆਂ ਪੂੰਝੇਗਾ, ਲੜ ਸਾਫੇ ਦਾ ਫੜ ਕੇ ਵੇ ਅੱਖੀਆਂ ਪੂੰਝੇਗਾ, ਲੜ ਸਾਫੇ ਦਾ ਫੜ ਕੇ।
ਮੁਕਾਬਲਾ ਪੂਰਾ ਘੈਂਟ।
ਸੱਸੇ ਨੀ ਸਮਝਾ ਲਾ ਪੁੱਤ ਨੂੰ, ਸੱਸੇ ਨੀ ਸਮਝਾ ਲਾ ਪੁੱਤ ਨੂੰ, ਘਰ ਨੀ ਬਗਾਨੇ ਜਾਂਦਾ, ਨੀ ਘਰ ਦੀ ਸ਼ੱਕਰ ਬੂਰੇ ਵਰਗੀ।
ਓਏ ਹੋਏ।
ਗੁੜ ਹੱਟੀਆਂ ਦਾ ਖਾਂਦਾ ਹੈ, ਸਮਝਾ ਸੱਸੀਏ, ਨਾ ਜਰਿਆ ਨੀ ਜਾਂਦਾ, ਨੀ ਸਮਝਾ ਸੱਸੀਏ, ਹੈ ਜਰਿਆ ਨੀ ਜਾਂਦਾ, ਨੀ ਸਮਝਾ ਸੱਸੀਏ, ਹੈ ਜਰਿਆ ਨੀ ਜਾਂਦਾ, ਨੀ ਸਮਝਾ ਸੱਸੀਏ।
ਸੱਸੇ ਨੀ ਸਮਝਾ ਲਾ ਪੁੱਤ ਨੂੰ, ਘਰ ਨੀ ਬਗਾਨੇ ਜਾਂਦਾ, ਨੀ ਘਰ ਦੀ ਸ਼ੱਕਰ ਬੂਰੇ ਵਰਗੀ।
ਓਏ ਹੋਏ।
ਨੀ ਗੁੜ ਚੋਰੀ ਦਾ ਖਾਂਦਾ, ਸੁੰਨੀਆਂ ਸੇਜਾਂ ਤੇ ਜਾਨ ਹੀਲ ਕੇ ਜਾਂਦਾ, ਨੀ ਸੁੰਨੀਆਂ ਸੇਜਾਂ ਤੇ ਜਾਨ ਹੀਲ ਕੇ ਜਾਂਦਾ।
ਇੱਕ, ਦੋ, ਤਿੰਨ।
ਲੰਮੇ ਆਵੇ ਲੰਜਿਆ ਸ਼ੈਲ ਜਵਾਨਾ, ਲੰਮੇ ਆਵੇ ਲੰਜਿਆ ਸ਼ੈਲ ਜਵਾਨਾ, ਖੋਲ੍ਹ ਕੇ ਜਾਈਂ ਵੇ ਮੇਰਾ ਸਗਨਾਂ ਦਾ ਗਾਨਾ,
ਖੋਲ੍ਹ ਕੇ ਜਾਈਂ ਵੇ ਮੇਰਾ ਸਗਨਾਂ
ਦਾ ਗਾਨਾ।
ਲੰਮਿਆ ਵੇ ਲੰਜਿਆ ਛੈਲ ਜੁਆਨਾ, ਤੇਰੇ ਤਾਈਂ ਆਈ ਮੇਰਾ ਲਿਖ ਪਰਵਾਨਾ, ਤੇਰੇ ਤਾਈਂ ਆਈ ਮੇਰਾ ਲਿਖ ਪਰਵਾਨਾ।
ਵੇ ਨੌਕਰ ਨੂੰ ਧੀ ਦਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ, ਵੇ ਨੌਕਰ ਨੇ ਤਾਂ ਕਰਨੀ ਨੌਕਰੀ, ਡੂੰਘੇ ਪੌਣੇ ਨਾਵਾਂ ਚਿੱਠੀਆਂ ਲਿਖਦੀ ਨੂੰ, ਢਲ ਜਾਂਦੇ ਪਰਛਾਵੇਂ ਵੇ ਚਿੱਠੀਆਂ
ਲਿਖਦੀ ਨੂੰ, ਢਲ ਜਾਂਦੇ ਪਰਛਾਵੇਂ
ਵੇ ਚਿੱਠੀਆਂ ਲਿਖਦੀ ਨੂੰ, ਢਲ ਜਾਂਦੇ ਪਰਛਾਵੇਂ ਵੇ ਚਿੱਠੀਆਂ ਲਿਖਦੀ ਨੂੰ।
ਵੇ ਜਾਂਦਾ ਹੋਇਆ ਦੱਸ ਨਾ ਗਿਆ, ਵੇ ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ। ਜਾਂਦਾ ਹੋਇਆ ਦੱਸ ਨਾ ਗਿਆ, ਵੇ ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ।
ਨੀ ਅੱਡੀ ਤਾਂ ਮੇਰੀ ਕੌਲ ਕੰਚ ਦੀ, ਅੱਡੀ ਤਾਂ ਮੇਰੀ ਕੌਲ ਕੰਚ ਦੀ, ਗੂਠੇ ਤੇ ਸਰਨਾਵਾਂ, ਨੀ ਚਿੱਠੀ ਲਿਖ ਲਿਖ ਚਿੱਠੀਆਂ ਡਾਕ ਚ ਪਾਵਾਂ। ਧੁਰ ਦੇ ਪਤੇ ਮੰਗਾਵਾਂ, ਰੱਖ ਲਿਆ ਮੇਮਾਂ ਨੇ, ਹੁਣ ਕੀ ਲਾਜ ਬਣਾਵਾਂ, ਰੱਖ ਲਿਆ ਮੇਮਾਂ ਨੇ, ਹੁਣ ਕੀ ਲਾਜ ਬਣਾਵਾਂ, ਨੀ ਰੱਖ ਲਿਆ ਮੇਮਾਂ ਨੇ।
ਨੀ ਅੱਡੀ ਮੇਰੀ ਕੌਲ ਕੰਚ ਦੀ, ਅੱਡੀ ਤੇ ਸਰਨਾਮਾ, ਤੇਰੀ ਫੋਟੋ ਤੇ ਬਹਿ ਕੇ ਦਿਲ ਪਰਚਾਵਾਂ, ਤੇਰੀ ਫੋਟੋ ਤੇ ਬਹਿ ਕੇ ਦਿਲ ਪਰਚਾਵਾਂ, ਤੇਰੀ ਫੋਟੋ
ਤੇ।
ਨੀ ਅੱਡੀ ਤਾਂ ਮੇਰੀ ਕੌਲ ਕੰਚ ਦੀ, ਗੂਠੇ ਤੇ ਸਰਨਾਵਾਂ, ਨੀ ਲਿਖ ਲਿਖ ਚਿੱਠੀਆਂ ਡਾਕ ਚ ਪਾਵਾਂ, ਧੁਰ ਦੇ ਪਤੇ ਮੰਗਾਵਾਂ, ਜਾਂਦਾ ਹੋਇਆ ਦੱਸ ਨਾ ਗਿਆ, ਦੱਸ ਚਿੱਠੀਆਂ ਕਿੱਧਰ ਨੂੰ ਪਾਵਾਂ, ਜਾਂਦਾ ਹੋਇਆ ਦੱਸ ਨਾ ਗਿਆ, ਚਿੱਠੀਆਂ ਕਿੱਧਰ ਨੂੰ ਪਾਵਾਂ, ਜਾਂਦਾ ਹੋਇਆ ਦੱਸ ਨਾ ਗਿਆ।
ਨੀ ਭਾਂਤ ਭਾਂਤ ਦੀਆਂ ਇੱਟਾਂ ਲਾਈਆਂ, ਭਾਂਤ ਭਾਂਤ ਦਾ ਗਾਰਾ, ਛਿੰਦਰ ਪਾਡੀ ਦੇ ਚੁਬਾਰਾ ਵੇਖਣ ਜਾਣਾ ਨੀ, ਛਿੰਦਰ ਪਾਡੀ ਦਾ ਚੁਬਾਰਾ ਵੇਖਣ ਜਾਣਾ, ਛਿੰਦਰ ਪਾਡੀ ਦਾ ਚੁਬਾਰਾ ਵੇਖਣ ਜਾਣਾ ਨੀ, ਛਿੰਦਰ ਪਾਡੀ ਦਾ।
ਜੇਠ ਜਠਾਣੀ ਇੱਟਾਂ ਢੋਂਦੇ, ਜੇਠ ਜਠਾਣੀ ਇੱਟਾਂ ਢੋਂਦੇ, ਮੈਂ ਢੋਂਦੀ ਸੀ ਗਾਰਾ, ਜੇ ਮੇਰੀ ਹਾਂ ਪੈ ਜੇ ਸਿਖਰੋਂ ਡਿੱਗੇ ਚੁਬਾਰਾ, ਨੀ ਜੇ ਮੇਰੀ ਹਾਂ ਪੈ ਜੇ ਸਿਖਰੋਂ ਡਿੱਗੇ ਚੁਬਾਰਾ, ਨੀ ਜੇ ਮੇਰੀ ਹਾਂ ਪੈ ਜੇ ਸਿਖਰੋਂ ਡਿੱਗੇ ਚੁਬਾਰਾ।
ਕੋਈ ਨਹੀਂ ਹਾਰਦਾ।
ਨੀ ਜੇ ਮੇਰੀ ਹਾਂ ਪੈ ਜੇ।
ਮੈਨੂੰ ਆਂਹਦਾ ਸੂਟ ਨਹੀਂ ਪਾਉਂਦਾ, ਮੈਨੂੰ ਆਂਹਦਾ ਸੂਟ ਨਹੀਂ ਪਾਉਂਦੀ, ਮੈਂ ਸਵਾ ਲਿਆ ਸੀ ਟੈਟ ਮੁੰਡਿਆ, ਵੇ ਮੈਂ ਤੇਰੇ ਕਮਰੇ ਦੀ ਲੈਟ ਮੁੰਡਿਆ, ਵੇ ਮੈਂ ਤੇਰੇ ਕਮਰੇ ਦੀ ਲੈਟ ਮੁੰਡਿਆ।
ਨੀ ਮੈਨੂੰ ਤਾਂ ਕਹਿੰਦਾ ਕੱਢਣਾ ਨਹੀਂ ਆਉਂਦਾ, ਮੈਨੂੰ ਤਾਂ ਕਹਿੰਦਾ ਕੱਢਣਾ ਨਹੀਂ ਆਉਂਦਾ, ਮੈਂ ਕੱਢ ਲਈ ਫੁਲਕਾਰੀ ਨੀ ਜਦ ਮੈਂ ਉੱਤੇ ਲਈ, ਤੈਂ ਹੁੰਗਰ ਕਿਉਂ ਮਾਰੀ ਨੀ ਜਦ ਮੈਂ ਉੱਤੇ ਲਈ, ਤੈਂ ਹੁੰਗਰ ਕਿਉਂ ਮਾਰੀ ਨੀ ਜਦ ਮੈਂ ਉੱਤੇ ਲਈ, ਤੈਂ ਹੁੰਗਰ ਕਿਉਂ ਮਾਰੀ ਨੀ ਜਦ ਮੈਂ ਉੱਤੇ ਲਈ।
ਨੀ ਕੱਤ ਨਹੀਂ ਜਾਣਦੀ, ਕੱਢ ਨਹੀਂ ਜਾਣਦੀ, ਕੱਤ ਨਹੀਂ ਜਾਣਦੀ, ਕੱਢ ਨਹੀਂ ਜਾਣਦੀ, ਕੱਤ ਨਹੀਂ ਜਾਣਦੀ ਲੇਡੇ ਜੀ ਨੂੰ ਮੈਂ ਵਿਆਹੀ, ਅਸਤ ਬਾਜ਼ੀਆਂ ਖੇਡੇ ਨੀ ਜੀ ਨੂੰ ਮੈਂ ਵਿਆਹੀ, ਅਸਤ ਬਾਜ਼ੀਆਂ ਖੇਡੇ ਨੀ ਜੀ ਨੂੰ ਮੈਂ ਵਿਆਹੀ।
ਕੱਟਣ ਜਾਣਦੀ, ਕੱਢਣ ਜਾਣਦੀ, ਬਟਣ ਜਾਣਦੀ ਧਾਗੇ ਨੀ ਜਿਹਦੇ ਨਾਲ ਮੈਂ ਵਿਆਹੀ, ਸੁੱਤਾ ਪਿਆ ਨਾ ਜਾਗੇ ਨੀ ਜਿਹਦੇ ਨਾਲ ਮੈਂ ਵਿਆਹੀ।
Very good,
ਸੁੱਤਾ ਪਿਆ ਨਾ ਜਾਗੇ ਨੀ ਜਿਹਦੇ ਨਾਲ ਮੈਂ
ਮੈਨੂੰ ਲੱਗਦਾ ਨਹੀਂ ਅੱਜ ਕੋਈ ਵੀ ਹਾਰੂਗਾ।
ਖੱਟੇ ਡਿੱਕਰੇ ਨੀ ਖੱਟੇ ਡਿੱਕਰੇ, ਮੇਰੇ ਬਾਪ ਦੇ ਜਵਾਈ ਦੇ ਗਿੱਟੇ ਨਿਕਲੇ, ਮੇਰੇ ਬਾਪ ਦੇ ਜਵਾਈ ਦੇ ਗਿੱਟੇ ਨਿਕਲੇ।
ਹਰਾ ਪੋਣਾ ਨੀ ਪੀਲਾ ਪੋਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਈ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਈ ਸੋਹਣਾ।
ਬੇਬੇ, 1, 2, 3, 4, 5।
ਨੀ ਤੇਰਾ ਮਾਰਾ ਮੈਂ ਚੜ੍ਹਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ। ਮਾਰ ਕੇ ਪਾਸਾ ਲੰਘ ਗਈ ਕੋਲ ਦੀ, ਮੇਰੀ ਸੀ ਘੁੱਟ ਪੀਤੀ, ਤੂੰ ਪਰਦੇਸੀ ਨਾ ਜੱਗੋ ਤੇਰਵੀਂ ਕੀਤੀ ਨੀ, ਤੂੰ ਪਰਦੇਸੀ ਨਾ ਜੱਗੋ ਤੇਰਵੀਂ ਕੀਤੀ ਨੀ, ਤੂੰ ਪਰਦੇਸੀ ਨਾ।
ਨੀ ਤੇਰਾ ਮਾਰਿਆ ਮੈਂ ਚੜ੍ਹਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ, ਨੀ ਪਾਸਾ ਮਾਰ ਕੇ ਲੰਘ ਗਈ ਕੋਲ ਦੀ।
ਆਏ ਹਾਏ।
ਮੇਰੀ ਸੀ ਘੁੱਟ ਪੀਤੀ, ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਕਿਉਂ ਬੇਬੇ?
ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਮੈਂ ਅਜੇ
ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਬੇਬੇ, ਦਬਣਾ ਨਹੀਂ, ਬਸ ਆਉਣ ਦੋ। 1।
ਪਾਓ ਬੋਲੀਆਂ ਕਰੋ ਚਿੱਤ ਰਾਜੀ, ਮੱਚਦਿਆਂ ਨੂੰ ਮੱਚ ਲੈਣ ਦਿਓ। ਪਾਓ ਬੋਲੀਆਂ ਕਰੋ ਚਿੱਤ ਰਾਜੀ, ਮੱਚਦਿਆਂ ਨੂੰ ਮੱਚ ਲੈਣ ਦਿਓ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ।
ਸਹੀ ਗੱਲ ਆ।
ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ।
ਕਿਤੇ ਹੱਸ ਵੇ ਮਨਾ, ਕਿਤੇ ਖੇਡ ਵੇ ਮਨਾ।
ਆਏ ਹਾਏ।
ਜੱਗ ਚਰਖੇ ਵਾਲਾ ਗੇੜ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ।
ਚਰਖਾ ਗੇੜ ਦੋ।
ਹਰੇ ਹਰੇ ਅੰਬਾਂ ਦੀ ਚਟਣੀ ਮੈਂ ਰਗੜਾਂ, ਹਰੇ ਹਰੇ ਅੰਬਾਂ ਦੀ ਚਟਣੀ ਮੈਂ ਰਗੜਾਂ, ਕੋਲੇ ਬਹਿ ਬਹਿ ਲੜਦਾ ਸੀ ਨੀ ਉਹਦਾ ਚਿੱਤ ਚਟਣੀ ਨੂੰ ਕਰਦਾ ਸੀ, ਨੀ ਉਹਦਾ ਚਿੱਤ ਚਟਣੀ ਨੂੰ ਕਰਦਾ ਸੀ, ਨੀ ਉਹਦਾ ਚਿੱਤ ਚਟਣੀ ਨੂੰ।
ਅੰਦਰ ਵੜਦਾ, ਬਾਹਰ ਵੜਦਾ, ਚੌਲਾਂ ਦੀ ਮੁੱਠ ਭਰਦਾ ਨੀ ਉਹਦਾ ਜੀ ਜਰਦੇ ਨੂੰ ਕਰਦਾ, ਨੀ ਉਹਦਾ ਜੀ ਜਰਦੇ ਨੂੰ ਕਰਦਾ, ਦਾ ਜੀ ਜਰਦੇ ਨੂੰ ਕਰਦਾ।
ਆਈ ਤੇਰਾ।
ਮੈਨੂੰ ਵੇ ਮੈਂ ਰਿੰਨੀਆਂ ਸੇਵੀਆਂ ਮੁੱਛਾਂ ਮਨਾ ਕੇ ਆ, ਵੇ ਮੈਂ ਰਿੰਨੀਆਂ ਸੇਵੀਆਂ ਮੁੱਛਾਂ ਮਨਾ ਕੇ ਆ, ਵੇ ਮੈਂ ਰਿੰਨੀਆਂ ਸੇਵੀਆਂ ਮਨਾ ਕੇ ਆ।
ਨੀ ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਗਲੀਆਂ ਦੇ ਵਿੱਚ ਗਾਰਾ, ਨੀ ਮੈਂ ਰਿੰਨ੍ਹਦੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹਦੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ। ਉੱਥੇ ਗੋਡੇ ਗੋਡੇ ਘਾਹ, ਨੀ ਮੈਂ ਰਿੰਨ੍ਹਦੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਮੈਂ ਰਿੰਨ੍ਹਦੀਆਂ ਸੇਵੀਆਂ।
ਨਹੀਂ ਨਹੀਂ ਨਾਨੀ, ਚੱਲਣ ਦਿਓ, ਚੱਲਣ ਦਿਓ, ਚਲੋ ਚਲੋ, ਅੱਗੇ ਤੁਹਾਡੀ ਵਾਰੀ।
ਉੱਚਿਆ ਵੇ ਲੰਮਿਆ ਛੈਲ ਜਵਾਨਾ, ਤੇਰੇ ਕੋਲੇ ਆਈ ਮੇਰਾ ਲਿਖ ਪਰਵਾਨਾ, ਤੇਰੇ ਕੋਲੇ ਆਈ ਮੇਰਾ ਲਿਖ ਪਰਵਾਨਾ, ਤੇਰੇ ਕੋਲੇ ਆਈ ਮੇਰਾ ਲਿਖ ਪਰਵਾਨਾ।
ਲੰਬਿਆ ਵੇ ਲੰਜਿਆ ਛੈਲ ਜਵਾਨਾ, ਲਿਖਣਾ ਤਾਂ ਲਿਖ ਨਹੀਂ ਤਾਂ ਮੋੜ ਬੇਈਮਾਨਾ, ਲਿਖਣਾ ਤਾਂ ਲਿਖ ਨਹੀਂ ਤਾਂ ਮੋੜ ਬੇਈਮਾਨਾ।
ਅੱਜ ਨੱਚ ਲਾ, ਕੱਲ੍ਹ ਜਾ ਕੇ ਨਾ ਚੁੱਲ੍ਹੇ ਨੂੰ ਹੱਥ ਮਾਰੀਂ, ਨੱਚਣਾ ਤਾਂ ਹੁਣ ਨੱਚ ਲਾ,
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ।
ਨੱਚਣਾ ਤਾਂ ਹੁਣ ਨੱਚ ਲਾ।
ਚੁੱਲ੍ਹੇ ਕੋਲੇ ਹਾਰੀ ਨਾ ਬਣਾਈਏ ਨੀ, ਉਹ ਲਿਪਣੀ ਪਊਗੀ। ਸੱਸ ਨਾ ਸਲਾਈਏ ਨੀ, ਉਹ ਨਿੰਦਣੀ ਪਊਗੀ। ਸੱਸ ਨਾ ਸਲਾਈਏ ਨੀ, ਉਹ ਨਿੰਦਣੀ ਪਊਗੀ।
ਸੱਸੇ ਨੀ ਮੈਨੂੰ ਜੁੱਤੀ ਸਮਾ ਦੇ, ਸੱਸੇ ਨੀ ਮੈਨੂੰ ਜੁੱਤੀ ਸਮਾ ਦੇ, ਹੇਠ ਲਵਾ ਦੇ ਖੁਰੀਆਂ ਨੀ ਆ ਦਿਨ ਪੈਣਨ ਦੇ। ਸੱਸਾਂ ਨਣਾਨਾਂ ਬੁਰੀਆਂ ਨੀ ਆ ਦਿਨ ਪੈਣਨ ਦੇ, ਸੱਸਾਂ ਨਣਾਨਾਂ ਬੁਰੀਆਂ ਨੀ ਆ ਦਿਨ ਪੈਣਨ ਦੇ।
ਸੋਨੇ ਦੀ ਜੁੱਤੀ ਸਾਡੇ
ਕੋਈ ਕਿਸੇ ਨੇ ਨਹੀਂ ਹਾਰਨਾ। ਚਲੋ, ਚਲੋ।
ਸੋਨੇ ਦੀ ਜੁੱਤੀ ਸਾਡੇ ਮੇਚ ਨਾ ਆਵੇ, ਚਾਂਦੀ ਦੀ ਜੁੱਤੀ ਮੇਰੇ ਚੁਭਦੀ ਆ। ਘਰ ਨਣਦ ਕੁਮਾਰੀ ਉਹਦੀ ਪੁੱਗਦੀ ਆ, ਉਹਦੀ ਨਣਦ ਕੁਮਾਰੀ ਉਹਦੀ ਪੁੱਗਦੀ ਆ।
ਮਾਏ ਨੀ ਮੈਨੂੰ ਸੁੱਥਣ ਸਮਾ ਦੇ, ਮਾਏ ਨੀ ਮੈਨੂੰ ਸੁੱਥਣ ਸਮਾ ਦੇ, ਥੱਬਾ ਥੱਬਾ ਵਲ ਪਾ ਦੇ ਨੀ ਜਿੰਦੜੀ ਢਾਈ ਦਿਨ ਦੀ, ਰਾਂਝਾ ਵੈਦ ਮੰਗਾ ਦੇ ਨੀ ਜਿੰਦੜੀ ਢਾਈ ਦਿਨ ਦੀ, ਰਾਂਝਾ ਵੈਦ ਮੰਗਾ ਦੇ ਨੀ ਜਿੰਦੜੀ ਢਾਈ ਦਿਨ ਦੀ।
ਵੇ ਆਉਣ ਨੇਰੀਆਂ, ਵੇ ਜਾਣ ਨੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ।
ਬੋਲੀ ਪਾਵਾਂ ਸਗਨ ਮਨਾਵਾਂ, ਬੋਲੀ ਪਾਵਾਂ ਸਗਨ ਮਨਾਵਾਂ, ਕਈ ਦਿਨ ਹੋ ਗਏ ਪਾਉਂਦੀ ਨੂੰ, ਮੇਰੇ ਦੋਹਤੇ ਦੇ ਸਗਨ ਮਨਾਉਂਦੀ ਨੂੰ, ਮੇਰੇ ਦੋਹਤੇ ਦੇ ਸਗਨ ਮਨਾਉਂਦੀ ਨੂੰ।
ਲਓ ਵੀ, ਇੱਕ ਮਿੰਟ, ਬਸ, ਬਸ। ਅਸੀਂ ਤੇ ਕਿਹਾ ਸੀ ਇਹਨਾਂ ਦਾ ਕੰਪੀਟੀਸ਼ਨ ਕਰਾ ਦਈਏ ਕਿ ਕੋਈ ਇੱਕ ਜਣਾ
ਹਾਰ ਗਏ, ਹਾਰ ਗਏ, ਕੱਟੋ ਪਿੱਛੇ ਹਾਰ ਗਏ।
ਪਰ ਇਹਨਾਂ ਨੇ ਕਿਸੇ ਨੇ ਨਹੀਂ ਹਟਣਾ, ਬੋਲੀਆਂ ਇੰਨਾ ਸਟਾਕ ਪਿਆ ਕਿਉਂਕਿ ਪੁਰਾਣੇ ਹਨ, ਪੁਰਾਣਾ ਬਹੁਤ ਅਨਲਿਮਟਿਡ, ਆਪਾਂ ਸੋਚ ਨਹੀਂ ਸਕਦੇ ਇੰਨੀਆਂ ਬੋਲੀਆਂ ਆਉਂਦੀਆਂ। ਅੱਧੀਆਂ ਬੋਲੀਆਂ ਜਿਹੜੀਆਂ ਹੁਣ ਸੁਣੀਆਂ, ਇਹ ਕਦੇ ਪਹਿਲਾਂ ਆਪਾਂ ਸੁਣੀਆਂ ਵੀ ਨਹੀਂ। ਸੋ ਤੁਸੀਂ ਕਮੈਂਟਾਂ 'ਚ ਦੱਸਿਓ ਕਿਹਨੇ ਜ਼ਿਆਦਾ ਟਾਈਮ ਲਿਆ, ਕੌਣ ਵਿਨਰ ਆ, ਨਾਨੀ ਜੀ ਕਿ ਬੇਬੇ ਜੀ? ਇਹ ਤੁਸੀਂ ਸਾਰਿਆਂ ਨੇ ਕਮੈਂਟਾਂ 'ਚ ਦੱਸਣਾ।
ਆਹ ਦੱਸੋ ਜੀ।
ਇਹ ਦੱਸੋ ਵਿਨਰ ਕੌਣ? ਸੋ ਜਿਉਂਦੇ ਵੱਸਦੇ ਰਹੋ। ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਯਾਰ, ਇਹ ਨਾਨੀ ਜੀ, ਮੈਂ ਅੱਗੇ ਗੱਲ ਕਰਦਾ ਹੁੰਦਾ, ਜਿਹੜੀਆਂ ਬੋਲੀਆਂ ਨੇ ਨਾ, ਇਹ ਆਪਣਾ ਵਿਰਸਾ ਆ।
ਵਿਰਸਾ ਪੁੱਤ, ਰਾਜ ਆ ਇਹਨਾਂ 'ਚ ਕੋਈ।
ਹਾਂ, ਅੱਜ ਕੱਲ੍ਹ
ਪੁਰਾਣੀਆਂ ਬੋਲੀਆਂ ਨੇ ਜਿਹੜੀਆਂ, ਉਹਨਾਂ 'ਚ ਕੋਈ ਰਾਜ ਸੀਗਾ। ਹੁਣ ਦੀਆਂ ਬੋਲੀਆਂ ਤਾਂ ਚੱਕ ਲੋ, ਧਰ ਲੋ, ਆਹ ਕਰ ਲੋ, ਆਹ ਕਰ ਲੋ, ਡੀਜੇ ਲਾ ਲੋ, ਨੱਚ ਲੋ, ਉਹ ਕੁਛ ਨਹੀਂ। ਇਹ ਬੜਾ ਵਧੀਆ ਹੁੰਦਾ ਸੀਗਾ।
ਵਿਰਸਾ ਨਾਲੇ ਆਪਦਾ ਇੰਜੋਏ ਕਰਦੇ। ਅੱਜ ਕੱਲ੍ਹ ਵਾਕਈ ਡੀਜੇ ਤੇ ਲਾ ਕੇ ਤੇ ਬੋਲੀਆਂ ਕਿਸੇ ਨੂੰ ਆਉਂਦੀਆਂ ਨਹੀਂ।
ਆਉਂਦੀਆਂ ਨਹੀਂ, ਉਹ ਗਾਣੇ ਜਿਹੜੇ ਵੱਜੇ ਹੁੰਦੇ ਨੇ ਉਹਨਾਂ ਤੇ ਨੱਚੀ ਜਾਂਦੇ
ਭੈਣ ਜੀ ਫੋਨਾਂ ਤੇ ਵੇਂਹਦੀਆਂ ਰਹਿੰਦੀਆਂ, ਬਾਬੂ ਦਾ ਟੱਟੂ ਠੇਲਾ ਮੇਲੇ ਨੂੰ ਜਾਵੇ ਸ਼ੂਕਦਾ। ਬਾਬੇ ਦਾ ਟੱਟੂ ਠੇਲਾ ਮੇਲੇ ਨੂੰ ਜਾਵੇ ਸ਼ੂਕਦਾ।
ਓਏ, ਇਸ ਤੋਂ ਪਹਿਲਾਂ ਦੁਬਾਰਾ ਫੇਰ ਕੰਪੀਟੀਸ਼ਨ ਸ਼ੁਰੂ ਹੋ ਜਾਏ, ਇੱਥੇ ਕਰਦੇ ਸਮਾਪਤੀ। ਸੋ ਜੇ ਵਲੌਗ ਵਧੀਆ ਲੱਗਾ, ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਕਰ ਦਿਓ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣਾ ਰਿਹਾ ਕੰਪੀਟੀਸ਼ਨ, thank you.
ਮੁੜਕੋ ਮੁੜਕੀ ਹੋ ਗਏ ਅਸੀਂ ਤਾਂ ਜ਼ੋਰ ਲਾ ਲਾ ਕੇ।
ਕੋਈ ਗੱਲ ਨਹੀਂ, ਸ਼ੁਕਰ ਆ ਦਾਤੇ ਦਾ, ਲੱਖ ਲੱਖ ਸ਼ੁਕਰ ਆ। ਇੰਨੀ ਇੰਨੀ ਐਨਰਜੀ ਆਈ ਆ ਨਾ ਅੱਜ, ਪੁੱਛੋ ਨਾ ਤੁਸੀਂ।
ਅੱਛਾ।
ਮੈਨੂੰ ਇੰਨੀ ਖੁਸ਼ੀ ਮਿਲੀ ਆ ਨਾ, ਬਹੁਤ ਹੀ ਜ਼ਿਆਦਾ।
ਚਲੋ।
ਸ਼ੁਕਰ ਆ ਦਾਤੇ ਦਾ।